ਦੋਸਤੋ, ਤੁਸੀਂ ਪੰਜਾਬ ਵਿਧਾਨ ਸਭਾ ਬਾਰੇ ਸਾਰੇ ਹੀ ਜਾਣਕਾਰੀ ਰੱਖਦੇ ਹੋ। ਵਿਧਾਨ ਸਭਾ ਦੇ ਵਿੱਚ ਮਤੇ ਪਾਸ ਕੀਤੇ ਜਾਂਦੇ ਨੇ, ਨਵੇਂ-ਨਵੇਂ ਕਾਨੂੰਨ ਵੀ ਲਾਗੂ ਕੀਤੇ ਜਾਂਦੇ ਨੇ, ਪਰ ਅੱਜ ਜਿਹੜੀ ਤੁਹਾਨੂੰ ਵਿਧਾਨ ਸਭਾ ਦਿਖਾ ਰਹੇ ਹਾਂ, ਇਹ ਪੰਜਾਬ ਦੇ ਨੌਜਵਾਨਾਂ ਨੇ ਇੱਕ ਨਵੀਂ ਵਿਧਾਨ ਸਭਾ ਦੀ ਚੋਣ ਕੀਤੀ ਹੈ। ਇਹ ਚੋਣ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕੀਤੀ ਗਈ ਹੈ। ਤੇ ਆਓ ਹੁਣ ਤੁਹਾਨੂੰ ਦਿਖਾਉਣੇ ਆ ਨਵੀਂ ਵਿਧਾਨ ਸਭਾ, ਜਿਹੜੀ ਪੰਜਾਬ ਦੇ ਨੌਜਵਾਨਾਂ ਨੇ ਜਿਸ ਦੀ ਚੋਣ ਕੀਤੀ ਹੈ। ਤੁਰੰਤ ਹੀ ਇਸ ਵਿਧਾਨ ਸਭਾ ਦੀ ਉਸਾਰੀ ਕੀਤੀ ਗਈ ਹੈ, ਤੁਰੰਤ ਹੀ ਵਿਧਾਇਕਾਂ ਦੀ ਬੈਠਕ ਬੁਲਾਈ ਗਈ ਹੈ, ਤੁਰੰਤ ਹੀ ਕਾਨੂੰਨ ਲਾਗੂ ਕੀਤੇ ਜਾਣ ਦੀ ਗੱਲ ਕੀਤੀ ਗਈ ਹੈ। ਤੇ ਆਓ ਹੁਣ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਵਿਧਾਇਕਾਂ ਨੂੰ, ਮੁੱਖ ਮੰਤਰੀ ਨੂੰ, ਕੇਜਰੀਵਾਲ ਨੂੰ ਕਿਸ ਤਰ੍ਹਾਂ ਦੇ ਇਸ ਵਿਧਾਨ ਸਭਾ ਦੇ ਵਿੱਚ ਸਵਾਲ ਕੀਤੇ ਗਏ ਨੇ, ਕਿਸ ਤਰ੍ਹਾਂ ਉਹਨਾਂ ਦਾ ਜਨਾਜ਼ਾ ਕੱਢਿਆ ਗਿਆ ਹੈ। ਇਸ ਵਿਧਾਨ ਸਭਾ ਦੇ ਬਾਰੇ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜਾਵੇਗੀ। ਦੇਖੋ ਪੂਰੀ ਵੀਡੀਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤੇ ਜੇਕਰ ਆਪਣੇ ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹ ਕੰਮ ਵੀ ਜ਼ਰੂਰ ਕਰ ਲਿਓ।
ਨੌ ਸੌ ਛਿਆਨਵੇਂ ਪਿੰਡ ਉੱਤੇ ਸਾਰੇ ਬੋਲੋ, ਬੋਲੋ।
ਉੱਨੀ ਸੌ ਸੱਠ ਉਹੀ ਗੱਲ ਹੈ ਜੀ, ਉੱਨੀ ਸੌ ਸੱਠ ਪਿੰਡ ਡੁੱਬ ਗਏ, ਪੰਜ ਲੱਖ ਏਕੜ, ਪੰਜ ਲੱਖ ਏਕੜ ਤਬਾਹ ਹੋ ਗਈ। ਆ ਬੈਠੇ ਨੇ ਮੁੱਖ ਮੰਤਰੀ ਸਾਹਿਬ, ਦਾ ਇਨਕੁਆਇਰੀ ਕਰੋ ਜੀ।
ਇਨਕੁਆਇਰੀ ਕਰੋ, ਇਨਕੁਆਇਰੀ ਕਰੋ।
ਇਹ ਕਹਿੰਦੇ ਨਦੀ ਦਾ ਮੈਂ ਹੋਰ ਕਰਦਾ ਜੀ, ਇਹ ਕਹਿੰਦੇ ਮੁਰਗੀਆਂ ਦਾ ਮੁਆਵਜ਼ਾ
ਆ ਦੇਖ ਨਹੀਂ ਰਿਹਾ ਜੀ ਕੰਮ ਸਰਕਾਰ ਦਾ ਕਰਿਆ ਹੋਇਆ ਜੀ, ਕਿੱਥੇ ਕਰਦੀ ਆ?
ਇਹ ਕਹਿੰਦੇ ਨੇ ਮੁਰਗੀਆਂ ਦਾ ਮੁਆਵਜ਼ਾ, ਅਹ ਕੁੱਕੜੀਆਂ ਦਾ ਮੁਆਵਜ਼ਾ, ਆ ਬੱਕਰੀਆਂ ਦਾ ਮੁਆਵਜ਼ਾ, ਅਸੀਂ ਆਹ ਮੁਆਵਜ਼ਾ ਦੇਵਾਂਗੇ। ਕੀ ਕੀਤਾ? ਕਿੱਥੇ ਵੀਹ ਵੀਹ ਹਜ਼ਾਰ ਰੁਪਇਆ ਆਇਆ ਦੱਸੋ? ਤੇ ਜਿਹੜਾ ਪੰਜਾਬ ਨੂੰ ਡੁਬੋਇਆ, ਅੱਜ ਤੁਸੀਂ ਅ, ਖਾਲਸੇ ਦੀ ਪਵਿੱਤਰ ਧਰਤੀ ਤੇ ਅਨੰਦਪੁਰ ਸਾਹਿਬ ਆਏ ਹੋ ਤੇ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਜੀ, ਬੇਨਤੀ ਕਰਦੇ ਹਾਂ, ਇੱਕ ਮਤਾ ਪਾਸ ਕਰਕੇ ਜਾਓ, ਪ੍ਰਸਤਾਵ ਪਾਸ ਕਰਕੇ ਜਾਓ ਜਿਹੜਾ ਬੀਬੀਐਮਬੀ ਤੇ ਉਹਦੀ ਇਨਕੁਆਇਰੀ ਦੀ ਮੰਗ ਕਰੋ ਅਤੇ ਬੀਬੀਐਮਬੀ ਦਾ ਕੰਟਰੋਲ, ਬੀਬੀਐਮਬੀ ਦਾ ਪੂਰਾ ਅਧਿਕਾਰ ਪੰਜਾਬ ਕੋਲੇ ਹੋਣਾ ਚਾਹੀਦਾ।
ਬਿਲਕੁਲ ਸਹੀ ਗੱਲ ਹੈ, ਇਹ ਹੋਣਾ ਚਾਹੀਦਾ।
ਪੂਰਾ ਹੋਣਾ ਚਾਹੀਦਾ।
ਔਰ ਅਸੈਂਬਲੀ 'ਚ ਮਤਾ ਪਾਸ ਹੋਵੇ।
ਇਹ ਅਸੈਂਬਲੀ 'ਚ ਮਤਾ ਪਾਸ ਹੋਵੇ, ਪ੍ਰਸਤਾਵ ਪਾਸ ਹੋਵੇ। ਇਹ ਦਿੱਲੀ ਵਾਲਿਆਂ ਦੀ ਘੂਰ ਤੇ ਨਾ ਰਹੋ ਜੀ। ਪੰਜਾਬ ਦੀ ਤਸਵੀਰ ਰਹੀ ਆ, ਪੰਜਾਬ ਨੇ ਅੱਜ ਤੱਕ ਬਾਹਰਲੇ ਧਾਨ ਵੀ ਮਨਜ਼ੂਰ ਨਹੀਂ ਕੀਤੇ। ਤੇ ਜੇ ਤੁਸੀਂ ਆਹ ਸੀਐਮ ਸਾਹਿਬ ਇਹਨਾਂ ਦੇ ਘੂਰ ਤੇ ਚੱਲਣਾ ਤੇ ਮਨਜ਼ੂਰ ਪੰਜਾਬ ਨੇ ਤੁਹਾਨੂੰ ਨਹੀਂ ਕਰਨਾ, ਤੇ ਅਸੀਂ ਤਾਂ ਕਰਕੇ ਕਹਿੰਦੇ ਆ ਇਹ ਤੇ ਬਿੱਲ ਪੇਸ਼ ਕਰੋ, ਮਤਾ ਪਾਸ ਕਰੋ ਤੇ ਬੀਬੀਐਮਬੀ ਤੇ ਜਿਹੜਾ ਪੰਜਾਬ ਨੂੰ ਚਾਰ ਪੰਜ ਵਾਰੀ ਹੁਣ
ਪਵਿੱਤਰ ਦਿਹਾੜੇ ਤੇ ਬਿੱਲ ਪਾਸ ਕਰੋ ਜੀ, ਪਵਿੱਤਰ ਦਿਹਾੜੇ ਤੇ ਬਿੱਲ ਪਾਸ ਕਰੋ।
ਇਹ ਗੱਲ ਬਹੁਤ ਜ਼ਰੂਰੀ ਹੈ ਜੀ, ਇਹ ਬਿੱਲ ਪਾਸ ਹੋਣੇ ਚਾਹੀਦੇ ਆ ਅੱਜ ਹੀ।
ਗੱਲਾਂ ਸੁਣਨੀਆਂ ਨਹੀਂ, ਤੁਸੀਂ ਸਾਨੂੰ ਲਿਖਤੀ ਦੇ ਦਿਓ।
ਗੱਲਾਂ ਸੁਣ ਨਹੀਂ ਲਈਆਂ, ਇਹਨਾਂ ਤੇ ਅਮਲ ਵੀ ਹੋਣਾ ਚਾਹੀਦਾ ਜੀ।
ਹੁਣੇ ਲਿਖ ਕੇ ਦੇ ਦਿਓ, ਬਾਅਦ ਚ ਦੇ ਦਿਓ ਜੀ।
ਗੱਲਾਂ ਸੁਣਨਾ ਸਾਰੀ ਸਰਕਾਰਾਂ
ਵਿਧਾਨ ਸਭਾ ਚ ਪਾਸ ਕਰਕੇ ਜਾਇਓ ਜਨਾਬ।
ਦੱਸੋ ਜੀ।
ਸਾਹਿਬ, ਸਪੀਕਰ ਸਾਹਿਬ, ਤੁਸੀਂ ਪਾਣੀ ਦੀਆਂ ਗੱਲਾਂ ਸੁਣ ਲਈਆਂ, ਹੁਣ ਕਾਲੇ ਪਾਣੀ ਦੀਆਂ ਗੱਲਾਂ ਵੀ ਸੁਣ ਲਓ।
ਆ ਜਿਹੜਾ ਬਚਿਆ।
ਜਿਹੜਾ ਬਚਿਆ ਪਾਣੀ ਥੋੜਾ ਬਹੁਤ ਪੰਜਾਬ ਦਾ, ਉਹਨੂੰ ਸਾਰਾ ਪ੍ਰਦੂਸ਼ਿਤ ਕਰ ਦਿੱਤਾ, ਕਾਲਾ ਕਰ ਦਿੱਤਾ।
ਤੁਸੀਂ ਲੁਧਿਆਣੇ ਦੀ ਐਗਜ਼ਾਮਪਲ ਦੇਖੋ, ਉੱਥੇ ਬੁੱਢਾ ਦਰਿਆ ਵਗਦਾ ਹੈ, ਜਿਹੜਾ ਤੁਸੀਂ ਵੀ ਸਾਡੇ ਨਾਲ ਜਾ ਕੇ ਬਹੁਤ ਵਾਰੀ ਵੇਖਿਆ।
ਹਾਂ, ਇਹਨਾਂ ਨੇ ਵੀ ਵੇਖਿਆ।
ਉਹ ਬੁੱਢਾ ਦਰਿਆ ਪਾਣੀ ਦੇ ਵਿੱਚ ਡਾਈਂਗ ਦਾ ਪਾਣੀ, ਇਲੈਕਟ੍ਰੋਪਲੇਟਿੰਗ ਦਾ ਪਾਣੀ ਤੇ ਹੋਰ ਸ਼ਹਿਰਾਂ ਦਾ ਗੰਦਾ ਪਾਣੀ ਲਿਜਾ ਕੇ ਸਤਲੁਜ ਵਿੱਚ ਮਿਲਾ ਰਿਹਾ। ਬਲੀਪੁਰ ਦੇ ਵਿੱਚ ਆਪਾਂ ਜਾ ਕੇ ਦੇਖਿਆ ਹੈ ਕਿ ਉੱਥੇ ਪਾਣੀ ਦੋ ਰੰਗਾਂ ਦਾ ਨਜ਼ਰ ਆਉਂਦਾ ਹੈ, ਇੱਕ ਪਾਸੇ ਕੋਕਾ ਕੋਲਾ ਵਰਗਾ ਕਾਲਾ, ਦੂਜੇ ਪਾਸੇ ਬਿਸਲੇਰੀ ਵਰਗਾ ਚਿੱਟਾ। ਸਤਲੁਜ ਦੇ ਨਿਰਮਲ ਪਾਣੀ ਨੂੰ ਅਸੀਂ ਜ਼ਹਿਰ ਬਣਾ ਦਿੱਤਾ ਤੇ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ, ਨਾ ਪਿਛਲੀਆਂ ਸਰਕਾਰਾਂ ਨੇ ਕੀਤੀ, ਨਾ ਇਹਨਾਂ ਸਰਕਾਰਾਂ ਨੇ ਕੀਤੀ।
ਨਹੀਂ ਹੋਈ। ਲਾਰੇ ਜੀ, ਕੱਲੇ ਲਾਰੇ, ਕੱਲੇ ਬਸ।
ਬਿਲਕੁਲ ਬਿਲਕੁਲ। ਤੇ ਨਾਰਿਆਂ ਤੋਂ ਅੱਗੇ ਜਾ ਕੇ ਹੁਣ ਸਾਨੂੰ ਲੋੜ ਹੈ ਕਿ ਜਿਹੜਾ ਇਹਨਾਂ ਦੇ ਉੱਤੇ ਕਾਰਵਾਈਆਂ ਹੋਣੀਆਂ ਸੀਗੀਆਂ, ਉਹ ਤਾਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਆਰਡਰ ਕਰਤਾ, ਸੈਂਟਰ ਪੋਲੂਸ਼ਨ ਕੰਟਰੋਲ ਬੋਰਡ ਨੇ ਆਰਡਰ ਕਰਤਾ, ਐਨਜੀਟੀ ਨੇ ਆਰਡਰ ਕਰ ਦਿੱਤਾ ਤੇ ਉਹ ਧੜੱਲੇ ਨਾਲ ਫੈਕਟਰੀਆਂ ਫਿਰ ਚੱਲ ਰਹੀਆਂ। ਇਹ ਕਾਨੂੰਨ ਜਿਹੜਾ ਹੈ ਉਹਨੂੰ ਛਿੱਕੇ ਟੰਗ ਕੇ ਚੱਲ ਰਹੀਆਂ। ਇਹ ਕਿੱਦਾਂ ਹੋ ਸਕਦਾ ਹੈ ਕਿ ਇੱਕ ਸਾਲ ਤੋਂ ਜਿਹੜੇ ਸਾਰਿਆਂ ਨੇ ਆਰਡਰ ਕਰ ਦਿੱਤੇ, ਉਹ ਆਰਡਰ ਸਾਡੀ ਸਰਕਾਰ, ਤੁਹਾਡੀ ਸਰਕਾਰ ਲਾਗੂ ਨਹੀਂ ਕਰਾ ਰਹੀ?
Shame on, shame on, shame on.
ਵਿਵਸਥਾ ਦਾ ਘਾਣ ਵੀ ਹੈ ਤੇ ਨਾਲ ਆਪਾਂ ਗੁਰੂ ਸਾਹਿਬ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਉਹਨਾਂ ਨੇ ਜ਼ਬਰ ਦੇ ਵਿਰੁੱਧ, ਜ਼ੁਲਮ ਦੇ ਵਿਰੁੱਧ ਇੰਨੀ ਆਵਾਜ਼ ਚੱਕੀ ਤੇ ਇਸ ਤੋਂ ਵੱਡਾ ਜ਼ੁਲਮ ਕੀ ਹੋਏਗਾ ਕਿ ਇਹ ਕਾਲਾ ਪਾਣੀ ਸਾਡਾ ਦੱਖਣੀ ਪੰਜਾਬ ਪੀ ਰਿਹਾ, ਸਾਡੇ ਬੱਚੇ ਪੀ ਰਹੇ ਨੇ, ਸਾਡੀਆਂ ਮਾਵਾਂ ਪੀ ਰਹੀਆਂ ਨੇ, ਸਾਡੇ ਪੇਸ਼ੈਂਟ ਪੀ ਰਹੇ ਨੇ।
ਗੁਰੂ ਸਾਹਿਬ ਨੇ ਇਸੇ ਸਤਲੁਜ ਚੋਂ ਪਾਣੀ ਲੈ ਕੇ ਅੰਮ੍ਰਿਤ ਦੀ ਦਾਤ ਬਖਸ਼ੀ ਤੀ ਜੀ। ਅੱਜ ਉਹੀ ਸਤਲੁਜ ਦਾ ਪਾਣੀ ਕਾਲਾ ਪਾਣੀ ਦਾ ਰੂਪ ਲੈ ਗਿਆ ਜੀ, ਉਹ ਜ਼ਹਿਰ ਬਣ ਗਿਆ ਜੀ ਪਾਣੀ।
ਪੰਦਰਾਂ ਪੰਦਰਾਂ ਬੱਚੇ।
ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਅਸੀਂ ਕਿੱਥੇ ਲੈ ਕੇ ਚੱਲ ਰਹੇ ਹਾਂ? ਨਾ ਅਸੀਂ ਧਰਤੀ ਛੱਡ ਰਹੇ ਹਾਂ, ਨਾ ਪਾਣੀ ਛੱਡ ਰਹੇ ਹਾਂ।
ਠੀਕ ਹੈ ਜੀ, ਸਾਰੀਆਂ ਗੱਲਾਂ ਤੁਹਾਡੀਆਂ ਵਿਚਾਰੀਆਂ ਲੈਣਗੀਆਂ
ਸਾਹਿਬ ਨੇ ਅੱਜ ਕਰੇਸ ਬੋਲੇ।
ਕੋਲੇ ਕੋਲੇ ਆਪਣਾ ਬੋਲੋ ਤੇ ਜਸਕੀਰ ਜੀ ਨੂੰ ਦੱਸੋ ਜੀ ਅੱਗੇ।
ਸੋ ਹੁਣ ਆਪਾਂ ਇਹਦੇ ਹੱਲ ਵੱਲ ਵਧੀਏ। ਆਪਾਂ ਦੱਖਣੀ ਪੰਜਾਬ ਤੇ ਰਾਜਸਥਾਨ ਤੱਕ ਕਰੋੜਾਂ ਲੋਕਾਂ ਦਾ ਬਹੁਤ ਵੱਡਾ ਘਾਣ ਕਰ ਚੁੱਕੇ ਹਾਂ ਦਹਾਕਿਆਂ ਤੋਂ, ਤੇ ਇਹ ਮਸਲੇ ਨੂੰ ਹੁਣ ਹੱਲ ਵੱਲ ਲੈ ਕੇ ਚੱਲੀਏ।
ਪੰਦਰਾਂ ਪੰਦਰਾਂ ਬੱਚੇ ਦਿਮਾਗੀ ਅਪਾਹਜ ਨੇ, ਦੱਸ ਦਿਓ ਜਰਾ।
ਬਿਲਕੁਲ ਬਿਲਕੁਲ, ਕਿਉਂਕਿ ਤੁਸੀਂ ਆਪ ਪਿੰਡਾਂ 'ਚ ਜਾ ਕੇ ਦੇਖਿਆ, ਸੀਐਮ ਸਾਹਿਬ ਨੇ ਵੀ ਦੇਖਿਆ, ਤਰਾਂਗ ਵਾਲੇ ਵੀ ਗਏ, ਤੇਜੇ ਰੋਹਿਲੇ ਵੀ ਗਏ, ਇੱਕ ਇੱਕ ਪਿੰਡ ਵਿੱਚ ਪੰਦਰਾਂ ਪੰਦਰਾਂ ਬੱਚੇ ਮੰਦਬੁੱਧੀ, ਇੰਨੇ ਇੰਨੇ ਕੈਂਸਰ ਦੇ ਪੇਸ਼ੈਂਟ, ਇੰਨੀਆਂ ਬਿਮਾਰੀਆਂ,
ਤਿੰਨ ਤਿੰਨ ਮਹੀਨੇ ਬਾਅਦ ਕਾਲਾ ਪੀਲੀਏ ਦਾ ਟੈਸਟ ਹੁੰਦਾ।
ਬਿਲਕੁਲ, ਤੇ ਜਿੱਥੇ ਵਲੀਪੁਰ ਤੇ ਗੌਂਸਪੁਰ ਪਾਣੀ ਪੈ ਰਿਹਾ, ਉੱਥੇ ਤਿੰਨ ਤਿੰਨ ਮਹੀਨੇ ਬਾਅਦ ਲੋਕਾਂ ਨੂੰ ਕਾਲੇ ਪੀਲੀਏ ਦੇ ਟੈਸਟ ਕਰਨੇ ਪੈਂਦੇ ਆ। ਤੋਂ ਇੰਨਾ ਜ਼ੁਲਮ ਹੋਣ ਦੇ ਬਾਅਦ ਵੀ ਅਸੀਂ ਗੁਰੂ ਸਾਹਿਬ ਤੋਂ ਕੀ ਸਿੱਖ ਰਹੇ ਹਾਂ? ਤੋਂ ਇਹ ਜ਼ੁਲਮ ਨੂੰ ਬੰਦ ਕਰੀਏ। ਪੰਜਾਬ ਦੀ ਸਿਹਤ ਜਿਹੜੀ ਹੈ ਉਹਨੂੰ ਵਾਪਸ ਲਿਆਉਣ ਵਾਸਤੇ ਇਹ ਬਹੁਤ ਅਤ ਜ਼ਰੂਰੀ ਕੰਮ ਹੈ।
ਚਲੋ ਬੈਠੋ ਬੈਠੋ, ਟਾਈਮ ਪੂਰਾ ਹੋ ਗਿਆ ਜੀ ਹੁਣ।
ਬਸ ਮੈਂ ਤੁਹਾਨੂੰ ਸੁਝਾਅ ਦੇ ਰਿਹਾ ਇੱਕ ਵੀ ਇਹਦੇ ਤੇ ਕਰਨ ਦੀ ਲੋੜ ਹੈ।
ਸੁਝਾਅ ਲਓ ਜੀ, ਸੁਝਾਅ ਲਓ।
ਇਹਦੇ ਤੇ ਇਹ ਕਰਨ ਦੀ ਲੋੜ ਹੈ ਕਿ ਪਿਛਲੇ ਸੈਸ਼ਨ ਵਿੱਚ ਜਿਹੜਾ ਤੁਸੀਂ ਵਾਟਰ ਐਕਟ ਬਦਲਿਆ, ਜਿਹਦੇ ਵਿੱਚ ਉਹ ਲੋਕ ਜਿਹੜੇ ਜ਼ਹਿਰਾਂ ਪਾ ਰਹੇ ਨੇ ਉਹਨਾਂ ਨੂੰ ਸਜ਼ਾ ਦਾ ਪ੍ਰੋਵੀਜ਼ਨ ਸੀਗਾ, ਉਹਨੂੰ ਤੁਸੀਂ ਪੰਜਾਂ ਮਿੰਟਾਂ ਦੇ ਵਿੱਚ ਪੰਜ ਹਜ਼ਾਰ ਉਸ ਤੋਂ ਬਾਅਦ ਰੈੱਡ ਕੈਟਾਗਰੀ ਦੀਆਂ ਇੰਡਸਟਰੀਆਂ ਜਿਹੜੀਆਂ ਲੱਗੀਆਂ ਉਹਨਾਂ ਦਾ ਕੁਝ ਨਹੀਂ ਕੀਤਾ। ਆਪਾਂ ਸਗੋਂ ਨਵੀਆਂ ਲਾ ਰਹੇ ਹਾਂ। ਨਵੀਆਂ ਲਾਣੀਆਂ ਬੰਦ ਕਰੋ, ਪੁਰਾਣੀਆਂ ਦਾ ਆਡਿਟ ਕਰੋ।
ਬਿਲਕੁਲ ਜੀ।
ਜਿਹੜਾ ਕਾਨੂੰਨ ਹੈ,
ਠੀਕ ਹੈ, ਠੀਕ ਹੈ, ਠੀਕ ਹੈ ਜੀ, ਤੁਹਾਡੀਆਂ ਸੁਣਦੀਆਂ ਗੱਲਾਂ ਜੀ ਹੁਣ।
ਕੰਟਰੋਲ ਬੋਰਡ ਹੈ, ਉਹਨੂੰ ਭੰਗ ਕਰਕੇ ਦੁਬਾਰਾ ਨਵੇਂ ਸਿਰੋਂ ਕਰਪਸ਼ਨ ਵਾਲਾ ਬੋਰਡ ਸਾਨੂੰ ਚਾਹੀਦਾ ਹੈ।
ਸਹੀ ਗੱਲ ਹੈ ਜੀ, ਇਹ ਹੋਣਾ ਚਾਹੀਦਾ।
ਜੇ ਉਹ ਕਰਪਸ਼ਨ ਕਰਦਾ ਰਹੂਗਾ ਤੇ ਇਹੀ ਘਾਣ ਹੁੰਦਾ ਰਹੂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਰੱਬ ਰਾਖਾ।
ਪੁੱਛੋ ਜੀ, ਮੁੱਖ ਮੰਤਰੀ ਸਾਹਿਬ ਨੂੰ ਪੁੱਛੋ ਜੀ।
ਮੰਤਰੀ ਸਾਹਿਬ ਨੂੰ ਪੁੱਛੋ ਜੀ।
ਸਾਡੇ ਤਾਂ ਹਿਮਾਚਲ ਬਾਉਂਡਰੀ ਪਰ ਲਿਆ ਕੇ ਫੈਕਟਰੀਆਂ ਦਾ ਪਾਣੀ ਪਾਇਆ ਜਾ ਰਿਹਾ, ਸਾਡੇ ਇਲਾਕੇ ਬਰਬਾਦ ਹੋ ਰਹੇ, ਮੇਰਾ ਲੁਧਿਆਣਾ ਬਾਰਡਰ ਸਰਕਾਰ।
ਠੀਕ ਹੈ, ਇਹ ਆਪਾਂ ਸੈਸ਼ਨ ਤੋਂ ਬਾਅਦ ਤੁਹਾਡੀਆਂ ਗੱਲਾਂ ਸੁਣ ਲਾਂਗੇ ਜੀ ਉੱਥੇ।
ਪਾਣੀ ਬਚਾਓ ਜੀ, ਪਾਣੀ ਬਚਾਓ, ਨਸਲਾਂ ਬਚਾਓ, ਫਸਲਾਂ ਬਚਾਓ।
ਸੈਸ਼ਨ ਤੋਂ ਬਾਅਦ ਕਦੋਂ ਕਦੋਂ ਤੱਕ ਕਦੋਂ ਤੱਕ ਉਡੀਕਾਂਗੇ ਤੁਹਾਨੂੰ ਆਪਾਂ? ਅੱਜ ਤੁਸੀਂ ਇਸ ਪਵਿੱਤਰ ਨਗਰੀ ਦੇ ਵਿੱਚ ਆਏ ਹੋ ਜਿੱਥੇ ਖਾਲਸਾ ਪੰਥ ਦੀ ਨੀਂਹ ਰੱਖੀ ਗਈ ਸੀ। ਹੁਣ ਆਪਾਂ ਕਦੋਂ ਤੱਕ ਕਦੋਂ ਤੱਕ ਉਡੀਕਾਂਗੇ? ਤੁਸੀਂ ਆਪ ਚੱਲ ਕੇ ਇਸ ਨਗਰੀ ਦੇ ਉੱਤੇ ਆਏ ਹੋ, ਤੁਹਾਨੂੰ ਪਤਾ ਕਿ ਇਸ ਨਗਰੀ ਦੀ ਮਹੱਤਤਾ ਕੀ ਹੈ। ਨੌਵੇਂ ਪਾਤਸ਼ਾਹ ਨੇ ਧਰਤੀ ਖਰੀਦੀ ਸੀਗੀ ਇਹ, ਤੇ ਇੱਥੇ ਦਸਮ ਪਿਤਾ ਨੇ ਖਾਲਸਾ ਪੰਥ ਸਾਜਿਆ ਸੀ। ਉਹ ਸਤਲੁਜ ਦੀ ਗੱਲ ਮੈਂ ਤੁਹਾਨੂੰ ਕਰਾਂ ਹੁਣ, ਜਿਹੜੇ ਸਤਲੁਜ ਦੇ ਵਿੱਚੋਂ ਅ- ਅੰਮ੍ਰਿਤ ਦੀ ਦਾਤ ਦਿੱਤੀ ਸੀ ਪਾਣੀ ਲੈ ਕੇ, ਅੱਜ ਉਹ ਸਤਲੁਜ ਕਿਸ ਕਰਕੇ ਜਾਣਿਆ ਜਾਂਦਾ? ਵੀ ਹੜ੍ਹਨ ਦੇ ਲਈ, ਇਹ ਡੋਬਣ ਦੇ ਲਈ ਜਾਣਿਆ ਜਾਂਦਾ। ਔਰ ਉਹਨਾਂ ਨੇ ਗੱਲ ਕੀਤੀ ਸੀਗੀ ਡੈਮਾਂ ਦੀ, ਜਦੋਂ ਡੈਮ ਜਿਹੜੇ ਤੁਸੀਂ ਬਣਾਏ ਹੋਏ, ਸਾਰਾ ਕੰਟਰੋਲ ਬੀਬੀਐਮਬੀ ਦਾ ਦੇਤਾ, ਬੀਬੀਐਮਬੀ ਸੈਂਟਰ ਦੇ ਨਾਲ ਇੱਕ ਮਿੱਕ ਹੈ, ਹੜਾਇਆ ਕੌਣ ਜਾਂਦਾ? ਪੰਜਾਬ। ਪੰਜਾਬ ਦੇ ਵਿੱਚ ਸਭ ਤੋਂ ਮੋਹਰੀ ਅਨੰਦਪੁਰ ਸਾਹਿਬ, ਹਾਦਸਾ ਵੇਲਾ ਜਾ ਕੇ ਦੇਖੋ ਉਸ ਪਾਸੇ ਸਭ ਤੋਂ ਵੱਡਾ ਇੱਥੇ ਕਾਰਨ ਪਤਾ ਕੀ ਹੈ ਇਹਦਾ? ਜੇ ਸੰਧਵਾਂ ਸਾਹਿਬ ਤੁਸੀਂ ਆਏ ਹੋ ਅੱਜ ਸਪੀਕਰ ਸਾਹਿਬ, ਤਾਂ ਇਹ ਕਾਰਨ ਜਾਣ ਕੇ ਜਾਇਓ। ਸਭ ਤੋਂ ਵੱਡਾ ਕਾਰਨ ਇਹਦਾ ਹੈਗਾ ਮਾਈਨਿੰਗ। ਮਾਈਨਿੰਗ ਉਹ ਕਾਰਨ ਹੈ ਜਿਹੜਾ ਜਿਹੜਾ ਮਾਈਨਿੰਗ ਦੇ ਜਿਹੜੇ ਨਜਾਇਜ਼ ਮਾਈਨਿੰਗ ਦੀ ਦੁਹਾਈ ਦੇ ਕੇ ਤੁਹਾਡੇ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਵੀਹ ਹਜ਼ਾਰ ਕਰੋੜ ਦੀ ਕਰਪਸ਼ਨ ਹੁੰਦੀ, ਕਹੀ ਸੀ ਨਾ ਗੱਲ?
ਨਜਾਇਜ਼ ਮਾਈਨਿੰਗ ਜੀ।
ਤੇ ਉਹ ਵੀਹ ਹਜ਼ਾਰ ਕਰੋੜ ਕਿੱਥੇ ਆ? ਕਿੱਥੇ ਆ ਉਹ ਵੀਹ ਹਜ਼ਾਰ ਕਰੋੜ? ਆਪਾਂ ਉਹ ਵੀਹ ਹਜ਼ਾਰ ਕਰੋੜ ਦੀ ਗੱਲ ਤੁਹਾਡੇ ਨਾਲ ਕਰਦੇ ਆ। ਪਹਿਲਾਂ ਤੋਂ ਪਹਿਲਾਂ ਇਹ ਦੱਸਣਾ ਚਾਹੁੰਦੇ ਆ, ਤੁਹਾਡੀ ਨਜਾਇਜ਼ ਮਾਈਨਿੰਗ ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਜਦੋਂ ਇਹ ਨਜਾਇਜ਼ ਮਾਈਨਿੰਗ ਲੈ ਕੇ ਆਈਆਂ ਸੀ ਸਤਾਰਾਂ ਅਠਾਰਾਂ ਸਾਲ ਪਹਿਲਾਂ, ਸਤਾਰਾਂ ਅਠਾਰਾਂ ਸਾਲ ਪਹਿਲਾਂ ਤੁਹਾਡੀ
ਜਿਹੜੀ ਬਾਤ ਇਹ ਸਰਕਾਰ ਦੇ ਵਿੱਚ ਮਾਈਨਿੰਗ ਨਹੀਂ ਹੋਈ ਜਿਹੜੀ ਨਜਾਇਜ਼ ਮਾਈਨਿੰਗ ਹੋਈ ਹੈ।
ਉਹ ਗਿਆ।
ਦੋ ਤੁਹਾਡੇ ਦੋ ਹਜ਼ਾਰ ਵਰਗੀ, ਮੈਂ ਤੁਹਾਨੂੰ ਪੁੱਛਦਾ ਤੁਹਾਡੇ ਐਮਐਲਏ ਦੀ, ਆਪਾਂ ਤੁਹਾਡੇ ਐਮਐਲਏ ਦੀ ਜਾਂਚ ਕਰ ਲੈਂਦੇ ਆ, ਪਹਿਲਾਂ ਦੀ ਪ੍ਰਾਪਰਟੀ ਤੇ ਹੁਣ ਦੀ ਪ੍ਰਾਪਰਟੀ ਚੈੱਕ ਕਰਾ ਲਓ ਕਿੱਥੋਂ ਆ ਰਹੀ ਹੈ।
ਆ ਸਾਰੇ ਕਰਦੇ ਰਹੇ ਆ। ਉਹ ਵੀਹ ਹਜ਼ਾਰ ਕਰੋੜ ਕਿੱਥੇ ਗਿਆ?
ਉਹ ਪੁਲ ਗਿਰ ਗਏ।
ਉਹ ਨਜਾਇਜ਼ ਮਾਈਨਿੰਗ ਨਾਲ, ਕਿਉਂਕਿ ਐਲਗਰਾਂ ਦਾ ਪੁਲ ਇੱਕ ਵਿਆਹ ਦੇਖ ਦੇਖ ਚੁੱਕਾ। ਬੱਚਿਆਂ ਦੀ ਗੱਲ ਕਰਦੇ ਸਕੂਲੀ ਸਿੱਖਿਆ ਦੀ, ਉਹ ਬੱਚੇ ਦੋ ਕਿਲੋਮੀਟਰ ਸਕੂਲ ਤੇ ਜਾਂਦੇ ਸੀ, ਅੱਜ ਉਹਨਾਂ ਨੂੰ ਪੰਦਰਾਂ ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ। ਕਿਉਂ? ਨਜਾਇਜ਼ ਮਾਈਨਿੰਗ। ਹਾਦਸਾ ਵੇਲਾ ਪੂਰਾ ਪਿੰਡ ਤਬਾਹ ਹੋ ਗਿਆ। ਕਿਉਂ? ਨਜਾਇਜ਼ ਮਾਈਨਿੰਗ। ਕਿੱਥੇ ਖੜੇ ਹੋ ਤੁਸੀਂ ਸੰਧਵਾਂ ਸਾਹਿਬ? ਕਿਉਂ ਤੁਸੀਂ ਗੱਲ ਨਹੀਂ ਕਰਦੇ?
ਇਹਨਾਂ ਨੇ ਕਿਹਾ ਸੀ ਨਾ, ਇਹਨਾਂ ਨੇ ਕਿਹਾ ਸੀ ਵੀਹ ਹਜ਼ਾਰ ਕਰੋੜ ਰੈਵਨਿਊ ਆ, ਦੋ ਸੌ ਅਠਾਸੀ ਕਰੋੜ ਹੈ।
ਸਭ ਸਭ ਤੋਂ ਪਹਿਲਾਂ ਸਭ ਤੋਂ ਪਹਿ- ਪਹਿਲਾਂ ਤੁਸੀਂ ਹੋ ਗਿਆ ਸੀ ਵੀਹ ਹਜ਼ਾਰ ਕਰੋੜ, ਅੰਬਾ ਬਾਈ ਜੀ ਦੱਸੀ ਜਾਂਦੀ ਗੱਲ ਤੇ ਦੋ ਸੌ ਅਠਾਸੀ
ਤੇ ਕਿੰਨਾ ਹੋਣਾ?
ਉੱਨੀ ਹਜ਼ਾਰ ਸੱਤ ਸੌ ਕਰੋੜ
ਹੈਂ ਤੇ
ਦੋ ਸੌ ਅਠਾਸੀ।
ਕਿੱਥੇ ਗਿਆ?
ਬਾਕੀ ਮੈਂ ਤੁਹਾਡੇ ਤੋਂ ਆਪਾਂ ਜਾਣਕਾਰੀ ਲੈ ਛੱਡ ਦੋ, ਆਪਾਂ ਆ ਸਾਨੂੰ ਪਤਾ ਸਾਨੂੰ ਪਤਾ ਤੁਸੀਂ
ਠੀਕ ਹੈ ਬਾਤ ਜੀ, ਹਜੇ ਆਪਾਂ ਜਿਹੜਾ ਪਹਿਲਾਂ ਸੱਤਰ ਸਾਲਾਂ ਨੇ ਲੁੱਟ ਲਿਆ, ਆਪਾਂ ਤਾਂ ਹੁਣ ਹਜੇ ਨਵੀਂ ਸਰਕਾਰ ਆ ਆਪਣੀ।
ਤੁਸੀਂ ਕੀ ਕਰਨ ਲੱਗੇ ਜੀ?
ਨਹੀਂ ਕਰਨਾ।
ਤੁਸੀਂ
ਕੋਈ
ਤੁਸੀਂ
ਕਿਉਂ ਕਰਨ ਲੱਗੇ?
ਡੀਸੀਲਿੰਗ ਨਹੀਂ ਹੋਈ, ਕੁਛ ਨਹੀਂ ਹੋਇਆ।
ਤੁਸੀਂ ਜਦੋਂ ਅਨੰਦਪੁਰ ਸਾਹਿਬ ਧਰਤੀ ਤੇ ਅੱਜ ਆਏ, ਇੱਕ ਪਵਿੱਤਰ ਨਗਰੀ ਦੇ ਉੱਤੇ ਆਏ, ਤੁਹਾਨੂੰ ਪਤਾ ਆ ਬੜਾ ਪੁਲ ਗਾਪਰ ਪੁਲ ਕਰਕੇ ਜਾਣਿਆ ਜਾਂਦਾ, ਇੱਕ ਕਿਲੋਮੀਟਰ ਲੰਬਾ ਪੁਲ ਹੈ। ਅੱਜ ਉਹ ਵੀ ਗਿਰਨ ਦੀ ਕਗਾਰ ਦੇ ਉੱਤੇ ਆ। ਦੋ ਤਖਤਾਂ ਨੂੰ ਜੋੜਨ ਵਾਲਾ ਪੁਲ ਆ ਉਹ। ਜੋ ਜੇ ਉਹ ਪੁਲ ਤੁਹਾਡੀ ਸਰਕਾਰ ਤੇ ਡਿੱਗਿਆ, ਫਿਰ ਤਾਂ ਫਿਰ ਹੋ ਗਿਆ ਕੰਮ ਤੁਹਾਡਾ, ਕਿਉਂਕਿ ਨਜਾਇਜ਼ ਮਾਈਨਿੰਗ ਨੇ ਸਭ ਤੋਂ ਜ਼ਿਆਦਾ ਭੱਠਾ ਜਿਹੜਾ ਉਠਾ ਲਿਆ, ਉਹ ਸਾਡੇ ਇਲਾਕੇ ਦਾ ਉਠਾਇਆ।
ਫਲੱਡ ਵੀ ਤਾਂ ਉਹਦੇ ਕਰਕੇ ਹੀ ਆ ਗਿਆ।
ਤੇ ਮੈਂ ਤੁਹਾਨੂੰ ਦੱਸ ਦਿੰਦਾ ਅੱਜ
ਉਹਦੇ ਕਰਕੇ ਆਏ ਜੀ।
ਸਪੀਕਰ ਸਾਹਿਬ, ਇਮਾਨਦਾਰੀ ਨਾਲ ਇਹ ਦੱਸ ਦਿਓ ਕਿ ਖੱਡ ਮਨਜ਼ੂਰ ਕਿਹੜੀ ਹੈ ਰੋਪੜ ਜ਼ਿਲ੍ਹੇ ਚ ਮਾਈਨਿੰਗ ਵਾਸਤੇ?
ਇਹਦਾ ਤੁਹਾਨੂੰ ਮੈਂ ਚਾਰ ਲੱਖ ਮੈਟ੍ਰਿਕ ਟਨ ਖੱਡਾਂ ਅਫੀਸ਼ੀਅਲ ਚੱਲਦੀਆਂ ਤੁਹਾਡੀਆਂ, ਪਰ ਰੇਤ ਕਿੰਨਾ ਜਾਂਦਾ?
ਹੈ ਕੋਈ?
ਚਾਲੀ ਲੱਖ ਮੀਟ੍ਰਿਕ ਟਨ ਪੂਰੇ ਪੰਜਾਬ ਦਾ ਢਿੱਡ ਭਰ ਰਿਹਾ। ਚਾਰ ਲੱਖ ਪਾਸ ਹੈ, ਚਾਲੀ ਲੱਖ ਜਾ ਰਿਹਾ।
ਇਹ ਕਿੱਥੋਂ ਆ ਰਿਹਾ ਨਜਾਇਜ਼ ਮਾਈਨਿੰਗ?
ਇਹ ਨਜਾਇਜ਼ ਮਾਈਨਿੰਗ ਹੋ ਰਿਹਾ, ਉਹ ਪੈਸਾ ਕਿੱਥੇ ਜਾ ਰਿਹਾ ਉਹ ਤੁਸੀਂ ਦੱਸੋਗੇ?
ਨਜਾਇਜ਼ ਮਾਈਨਿੰਗ।
ਚਾਰ ਲੱਖ ਮੀਟ੍ਰਿਕ ਟਨ ਅਫੀਸ਼ੀਅਲ ਪਾਸ ਹੈ ਤੇ ਤੁਸੀਂ ਚਾਲੀ ਲੱਖ ਟਨ ਤੋੜ ਕੱਢ ਰਹੇ ਹੋ, ਉਹ ਕਿੱਦਾਂ ਨਿਕਲ ਰਿਹਾ? ਚਾਲੀ ਲੱਖ ਮੀਟ੍ਰਿਕ ਟਨ ਸਾਡੀਆਂ ਸਟੇਟਾਂ ਤੋਂ ਇਲਾਵਾ ਬਾਹਰੀ ਸਟੇਟਾਂ ਨੂੰ ਵੀ ਦੇ ਰਹੇ ਹੋ ਤੁਸੀਂ ਉਹ ਰੇਤ। ਪਹਿਲਾਂ ਕੀ ਹੁੰਦਾ ਸੀਗਾ? ਪਹਿਲਾਂ ਫ੍ਰੀ ਹੁੰਦਾ ਸੀ ਸਭ ਕੁਝ।
ਪਿੰਡਾਂ ਵਾਲੇ ਆਪਣੀ
ਰੇਤਾ ਫ੍ਰੀ ਕਰ ਦਿਓ, ਸੁਝਾਅ ਦੇ ਦਈਏ ਤੁਹਾਨੂੰ, ਪਰ ਤੁਸੀਂ ਕਰਨਾ ਤਾਂ ਇਹਨਾਂ ਦੇ ਕੇਸ ਲਈ ਆ। ਤੁਸੀਂ ਵੀ ਸੁਣ ਲਿਓ ਭਰਾਵਾ, ਸੁਣ ਲਿਓ, ਦੱਸ ਦਿਓ ਇਹਨਾਂ ਨੂੰ, ਕਹਿ ਦਿਓ ਆਏ ਸੁਝਾਅ ਤੁਹਾਨੂੰ ਦਿੰਦੇ ਆ। ਇਹ ਤਿੰਨ ਚੀਜ਼ਾਂ ਦੇ ਵਿੱਚ ਵੰਡ ਦਿਓ, ਤਿੰਨ ਸਲੈਬ ਬਣਾ ਦਿਓ ਇਹਦੇ, ਕਮਰਸ਼ੀਅਲ, ਇੰਡਸਟਰੀਅਲ ਤੇ ਰੈਜ਼ੀਡੈਂਸ਼ੀਅਲ। ਤਿੰਨ ਬਣਾ ਬਣਾ ਕੇ ਰੇਤਾ ਬਿਲਕੁਲ ਫ੍ਰੀ ਕਰ ਦਿਓ। ਰੇਤਾ ਨਹੀਂ ਮੁੱਲ ਦੇਣਾ, ਰੇਤਾ ਫ੍ਰੀ ਕਰਨਾ।
ਇਹਨਾਂ ਤੇ ਮਿਨੀਮਮ ਟੈਕਸ ਲਾ ਦਿਓ ਘੱਟੋ ਘੱਟ। ਦੱਸ
ਤਿੰਨ ਜਦੋਂ ਬਣਾ ਲਓ, ਨਕਸ਼ੇ ਪਾਸ ਕਰਨੇ ਤੁਸੀਂ, ਨਕਸ਼ੇ ਬਣਾਣੇ, ਨਕਸ਼ੇ ਦੇ ਉੱਤੇ ਟੈਕਸ ਦਿਓ, ਟੈਕਸ ਲਾ ਦਿਓ। ਇਹੀ ਗੱਲ ਤੁਸੀਂ ਪਿੰਡਾਂ ਦੇ ਵਿੱਚ ਕਰ ਸਕਦੇ ਹੋ। ਜਦੋਂ ਪਿੰਡ ਦੇ ਵਿੱਚ ਕੋਈ ਵੱਡੀ ਕੋਠੀ ਬਣਦੀ ਹੈ, ਉਹਦੇ ਉੱਤੇ ਟੈਕਸ ਲਾ ਦਿਓ, ਉਹਦੇ ਉੱਤੇ ਟੈਕਸ ਬਣਾ ਦਿਓ, ਮਿਨੀਮਮ ਟੈਕਸ। ਤੇ ਨਾਲੇ ਸ਼ਹਿਰਾਂ ਦੇ ਵਿੱਚ ਜਿਹੜਾ ਪੰਜ ਹਜ਼ਾਰ ਸਕੁਅਰ ਫੁੱਟ ਦੀ ਜਿਹੜੀ ਜਗ੍ਹਾ ਹੈ ਨਾ, ਬਿਲਕੁਲ ਟੈਕਸ ਫ੍ਰੀ ਕਰ ਦਿਓ। ਉਹਦੇ ਉੱਪਰ ਜੇ ਕੋਈ ਬਣਦੀ ਹੈ, ਉਹਦੇ ਟੈਕਸ ਲਾਓ। ਸੱਤ ਗੁਣਾ ਜ਼ਿਆਦਾ ਤੁਹਾਨੂੰ ਟੈਕਸ ਦੇ ਪੈਸਾ ਆਊਗਾ, ਤੁਹਾਡੀ ਸਰਕਾਰ ਚੱਲੂਗੀ। ਅਸੀਂ ਤੇ ਬੋਲੇ ਤੁਹਾਨੂੰ ਮਾੜੇ ਲੱਗਦੇ ਨਾ। ਜੇ ਤੁਸੀਂ ਆਪਣੀ ਸਰਕਾਰ 'ਤੇ ਕੰਮ ਕਰਦੇ ਹੋ, ਤੁਹਾਡੀ ਵਾਹਵਾਹੀ ਹੋਣੀ। ਤੁਹਾ ਤੁਸੀਂ ਮੈਂ ਇਹ ਕਹਿਣਾ ਚਾਹੁੰਦਾ, ਸ਼ਬਦ ਕਹਿਣੇ ਤੇ ਨਹੀਂ ਕਹਿੰਦੇ, ਅੰਨਿਆਂ ਨੂੰ ਲਾਠੀ ਬਣਿਆ ਸੀ ਆਪਾਂ, ਤੁਹਾਨੂੰ ਸੁਝਾਅ ਦੇ ਰਹੇ ਤੁਹਾਡੇ ਲਈ, ਤੁਹਾਡੇ ਬਿਹਤਰੀ ਲਈ, ਤੁਹਾਡੀ ਬਿਹਤਰੀ ਦੇ ਨਾਲ ਨਾਲ ਪੰਜਾਬ ਦੀ ਬਿਹਤਰੀ ਹੋਊਗੀ।
ਸ਼੍ਰੀਮਾਨ ਜੀ, ਤੁਹਾਡਾ ਦਿੱਤਾ ਟਾਈਮ ਪੂਰਾ ਹੋ ਗਿਆ ਜੀ ਹੁਣ।
ਕਿਤੇ ਨਾ ਕਿਤੇ ਮਾਈਨਿੰਗ ਦੇ ਮੁੱਦੇ ਨੂੰ, ਮਾਈਨਿੰਗ ਦਾ
ਤੁਸੀਂ ਸੁਝਾਅ ਸੁਣ ਲਓ ਜੀ।
ਆ ਇੱਕ ਮਿੰਟ, ਆ ਦੱਸ ਦਿਆਂ।
ਮੁੱਦਾ ਤੁਹਾਨੂੰ ਦਿੱਤਾ ਤੇ ਤਿੰਨ ਤੋਂ ਆਪਾਂ ਦਿੱਤੇ ਬਣਾ, ਤਿੰਨ ਸਲੈਬਾਂ ਬਣਾ ਦਿਓ, ਤਿੰਨ ਸਲੈਬਾਂ ਬਣਾ ਦਿਓ ਵਧੀਆ, ਤਿੰਨ
ਸ਼੍ਰੀਮਾਨ ਜੀ, ਤੁਸੀਂ ਬੀਬੀਐਮਬੀ ਦੀ ਗੱਲ ਕਰੀਏ, ਮਾਨ ਸਾਹਿਬ ਨੇ ਆਪ ਜਾ ਕੇ ਉੱਥੇ ਜਿੰਦੇ ਲਾਏ ਤੇ
ਇੱਕ ਮਿੰਟ, ਇੱਕ ਮਿੰਟ, ਉਹਨਾਂ ਨੇ ਬੋਲ ਕੀ ਆਣੇ ਆ ਜੀ।
ਸਲੈਬਾਂ।
ਮਾਨ ਸਾਹਿਬ ਨੇ ਆਪ ਜਾ ਕੇ ਜਿੰਦੇ ਲਾਇਆ ਬੀਬੀਐਮਬੀ ਦੇ ਜੀ, ਇਹਨਾਂ ਨੇ ਮੰਤਰੀ ਸਾਹਿਬ ਸਾਡੇ ਸਾਰੇ
ਆ ਦਿਓ ਜੇ ਮਾੜਾ ਜਿਹਾ
ਓਏ ਇਹਦਾ
ਉੱਥੇ ਪਹੁੰਚੇ ਸੀ।
ਮੈਨੂੰ ਆ ਯਾਰ, ਆ ਆ ਫੜਾਈ ਕਰਾ, ਫੜਾਈ ਆ, ਫੜਾਈ ਆ ਸਪੀਕਰ
ਨਾਲ ਬਿਲਕੁਲ ਮੈਂ ਤੁਹਾਨੂੰ ਦੱਸਦਾ, ਉਹ ਜਿੰਦੇ ਕਿਉਂ ਕਿਉਂ ਲਾਏ ਸੀ ਜਿੰਦੇ ਆ
ਅਸੀਂ ਅਸੀਂ
ਜਾਂ ਫੜਾ ਯਾਰ,
ਜਿੰਦੇ?
ਲੰਬੇ ਟਾਈਮ ਤੇ ਬੈਠੇ ਸੀ ਵੀ ਪਾਣੀ ਸਾਨੂੰ ਤਾਂ ਦੇ ਦਿਓ, ਪਿੰਡਾਂ ਨੂੰ ਸਾਨੂੰ ਤਾਂ ਮਿਲਿਆ ਨਹੀਂ।
ਸਪੀਕਰ ਫੜਾ। ਇੱਕ ਮਿੰਟ ਆ, ਇਹਨਾਂ ਦੇ ਆ ਬਾਤ ਬਹਿ ਜੀ ਕਰਾਂ। ਇਹਨਾਂ ਦੇ ਜਿੰਦਰੇ ਲਾਉਣ ਕਰਕੇ ਹੀ ਅੱਜ ਨੰਗਲ ਦੇ ਵਿੱਚ ਕੇਂਦਰੀ ਫੋਰਸ ਬਹਿ ਗਈ ਹੈ। ਇਹਨਾਂ ਨੇ ਚਾੜਿਆ ਉਹ ਚੰਦ ਸਾਢੇ ਚਾਰ ਸੌ ਕਿਊਸਕ ਵਾਟਰ ਸੀ ਨਾ, ਇਹਦੇ ਪਿੱਛੇ ਸੀ ਨਾ, ਤੇ ਉਸ ਤੋਂ ਬਾਅਦ ਕੀ ਕੁਝ ਹੋ ਗਿਆ, ਡੁੱਬ ਗਿਆ ਸਾਰਾ ਕੁਝ। ਔਰ ਇੱਕ ਗੱਲ ਮੈਂ ਰਿਪੀਟ ਕਰ ਦਿਆਂ, ਕੁਝ ਗੱਲਾਂ ਬੈਂਸ ਸਾਹਿਬ ਕਹਿਣਗੇ। ਜਿਹੜਾ ਸੁਝਾਅ ਹੈ ਸਾਡਾ, ਰੇਤ ਨੂੰ ਪਹਿਲਾਂ ਵਾਂਗੂ ਮੁਫਤ ਕਰੋ, ਪਹਿਲਾਂ ਵਾਂਗੂ।
ਬਿਲਕੁਲ ਜੀ, ਬਿਲਕੁਲ।
ਔਰ ਔਰ ਤੁਹਾਨੂੰ ਇੱਕ ਇੱਕ ਲਾਸਟ ਇੱਕ ਗੱਲ ਸਪੀਕਰ ਸਾਹਿਬ, ਜੇ ਤੁਸੀਂ ਸੱਤ ਗੁਣਾ ਰੈਵਨਿਊ ਹੋ ਜਾਊਗਾ, ਅਸੀਂ ਤੁਹਾਨੂੰ ਆਣੇ ਤਿੰਨ ਸਲੈਬ ਬਣਾ ਕੇ, ਕਮਰਸ਼ੀਅਲ,
ਸ਼੍ਰੀਮਾਨ ਜੀ, ਇਹ ਸਰਕਾਰ ਤੇ ਆਏ ਤੇ ਬਾਅਦ ਚੋਂ ਗੱਲਾਂ ਪਤਾ ਲੱਗਦਾ ਇਹ ਔਖਾ ਜੀ।
ਰੈਜ਼ੀਡੈਂਸ਼ੀਅਲ।
ਰੈਜ਼ੀਡੈਂਸ਼ੀਅਲ ਤੇ ਜੋ ਇੰਡਸਟਰੀ ਹੈ, ਇੱਕ ਮਿਨੀਮਮ ਟੈਕਸ ਨਾਲੋਂ ਘੱਟੋ ਘੱਟ, ਔਰ ਪੰਜ ਹਜ਼ਾਰ ਸਕੁਅਰ ਫੁੱਟ ਛੱਡ ਦਿਓ। ਜੇ ਨਾ ਸੱਤ ਗੁਣਾ ਹੋ ਜੇ ਤਾਂ ਸਾਨੂੰ ਕਹਿ ਦਿਓ ਜੇ, ਤੇ ਨਾਲੇ ਕੁਦਰਤੀ ਘਾਣ ਰੁਕ ਜੂਗਾ ਤੇ ਨਾਲੇ ਰੇਤਾ ਲੋਕਾਂ ਨੂੰ ਫ੍ਰੀ ਮਿਲੂਗਾ। ਇਹ ਕਰ ਸਕਦੇ ਹੋ, ਪਰ ਜੇ ਇਹਨਾਂ ਦਾ ਵੀਹ ਹਜ਼ਾਰ ਕਰੋੜ ਇਹਨਾਂ ਦੀਆਂ ਜੇਬਾਂ ਚੋਂ ਕੱਢਣਾ, ਇਹਨਾਂ ਦੀਆਂ ਨਹੀਂ ਇਹਨਾਂ ਦੀਆਂ ਚੋਂ ਵੀ, ਤਾਂ ਫੇਰ ਲੋਕਾਂ ਦਾ ਫਾਇਦਾ ਹੋ ਸਕਦਾ ਹੈ। ਬੈਂਸ ਸਾਹਿਬ ਕੁਝ ਕਹਿ ਦਿਓ ਆਪਣੀ ਗੱਲ ਜਿਹੜੀ ਕਹਿਣੀ ਹੈ।
ਚਲੋ ਠੀਕ ਹੈ ਜੀ ਸ਼੍ਰੀਮਾਨ ਜੀ, ਹੁਣ ਠੀਕ ਹੈ, ਬਹੁਤ ਹੋ ਗਈ ਗੱਲ।
ਹਾਂ, ਇਹ ਆਖਰੀ ਗੱਲ ਸੁਣ ਲਓ।
ਮਾਈਨਿੰਗ ਦਾ ਕਿਆ ਕਰਦੇ ਨੇ ਜੀ, ਮੁੱਖ ਮੰਤਰੀ ਸਾਹਿਬ ਨੂੰ ਪੁੱਛ ਲਓ ਜੀ, ਮੁੱਖ ਮੰਤਰੀ ਸਾਹਿਬ ਨੂੰ ਪੁੱਛੋ ਜੀ।
ਸਪੀਕਰ ਸਾਹਿਬ, ਤੁਸੀਂ ਹੁਣੇ ਹੁਣੇ ਦੱਸਿਆ ਵੀ ਬੀਬੀਐਮਬੀ ਨੂੰ ਮੁੱਖ ਮੰਤਰੀ ਨੇ ਤਾਲਾ ਲਾਇਆ, ਜੰਦਰਾ ਲਾਇਆ ਤੇ ਪੰਜਾਬ ਜਾਣਦਾ ਹੈ, ਉਸ ਤੋਂ ਬਾਅਦ ਡੈਮ ਹਥਿਆਰ ਬਣ ਗਿਆ ਤੇ ਸਾਰਾ ਪੰਜਾਬ ਰੁੜ ਗਿਆ। ਉਹੀ ਤਾਂ ਅਸੀਂ ਸਵਾਲ ਪੁੱਛੀ ਜਾਂਦੇ ਆ। ਔਰ ਦੂਸਰੀ ਵੱਡੀ ਗੱਲ, ਵਿਧਾਨ ਸਭਾ ਦਾ ਸੈਸ਼ਨ ਤੁਸੀਂ ਦੁਬਾਰਾ ਕੱਲ ਇੱਥੇ ਰੱਖਿਆ।
ਬੜੀ ਮੁਕੱਦਸ ਥਾਂ ਆ। ਤੁਸੀਂ ਬਹੁਤ ਝੂਠ ਚੰਡੀਗੜ੍ਹ ਬੋਲ ਲੈਂਦੇ ਹੋ। ਇੱਕ ਬੇਨਤੀ ਆ ਵੀ ਸਾਰਾ ਪੰਜਾਬ ਤੁਹਾਡੇ ਵੱਲ ਵੇਖਣ ਡਿਆ, ਲੋਕਾਂ ਦੀਆਂ ਮੰਗਾਂ ਨੇ। ਕੱਲ ਨੂੰ ਜਦੋਂ ਉਹ ਸਾਰੇ ਜਾਣੇ ਅਨੰਦਪੁਰ ਸਾਹਿਬ ਦੂਜੀ ਵਾਰੀ ਕੱਲ ਫੇਰ ਇੱਥੇ ਇਕੱਠੇ ਹੋਣੇ ਆ ਤੇ ਪੰਜਾਬ ਦੇ ਲੋਕਾਂ ਨੂੰ ਪਿਛਲੀਆਂ ਮਾੜੀਆਂ ਸਰਕਾਰਾਂ ਵਾਂਗਰ ਕੁਝ ਨਾ ਕੁਝ ਦੇ ਕੇ ਜਾਇਓ।
ਝੂਠ ਨਾ ਬੋਲਿਓ ਧਾਰਮਿਕ ਧਰਤੀ ਤੋਂ।
ਮਾੜੀਆਂ ਸਰਕਾਰਾਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਿੱਤੀ ਸੀ ਅੰਮ੍ਰਿਤਸਰ ਨੂੰ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਆ, ਸਾਰਾ ਪੰਜਾਬ ਤੁਹਾਡੇ ਵੱਲ ਵੇਖਦਾ ਆ। ਇਹ ਸਰਕਾਰ ਦਾ ਮਤਲਬ ਆ ਬੈਠਾ ਸਿੱਖਿਆ ਮੰਤਰੀ, ਇਹਨੇ ਕੱਲ ਆਪਣੇ ਫੇਸਬੁੱਕ ਅਕਾਊਂਟ ਤੋਂ ਪੋਸਟ ਪਾਈ ਆ।
ਤੁਸੀਂ ਸੀਐਮ ਨੂੰ ਐਡਰੈਸ ਕਰੋ ਜੀ।
ਮੈਂ ਤੁਹਾਨੂੰ ਹੀ ਐਡਰੈਸ ਕਰਦਾ ਜੀ, ਉਹਨੂੰ ਨਹੀਂ ਕਰਦਾ, ਉਹਨੂੰ ਕਰਨ ਦਾ ਮਤਲਬ ਹੀ ਨਹੀਂ। ਇਹ ਪੋਸਟ ਪਾਉਂਦਾ ਵੀ ਇੱਕ ਡੇਢ ਵਜੇ ਮੈਂ ਸੜਕਾਂ ਤੇ ਫਿਰਨ ਡਿਆ ਆ। ਇਹ ਕੈਬਨਿਟ ਦਾ ਕੰਮ ਇਹ ਨਹੀਂ ਆ, ਇਹ ਸਾਨੂੰ ਇਹ ਦੱਸਣ ਵੀ ਯੂਨੀਵਰਸਿਟੀ ਜਿਹੜੀ ਹੈ ਉਹਦਾ ਐਲਾਨ ਕੱਲ ਕਰੋਗੇ ਤੇ ਗੱਲਾਂ ਹੀ ਕਰਕੇ ਜਾਓਗੇ।
ਇੱਕ ਪਵਿੱਤਰ ਨਗਰੀ ਦਾ
ਤੁਸੀਂ ਇਸ ਪਵਿੱਤਰ ਨਗਰੀ ਦਾ ਦਰਜਾ ਸਾਡੀ ਮੰਗ ਹੈ।
ਮੈਡੀਕਲ ਕਾਲਜ
ਮੈਡੀਕਲ ਕਾਲਜ ਦਾ ਤੁਸੀਂ ਸਤਾਰਾਂ ਦਾ ਵਾਅਦਾ ਕੀਤਾ, ਸੋਲਾਂ ਦਾ ਪੰਜਾਬ ਦੀ ਕੈਬਨਿਟ ਵੇਲੇ ਕੀਤਾ ਸੀ ਇਲੈਕਸ਼ਨ ਤੋਂ ਪਹਿਲਾਂ, ਉਹ ਜਿਹੜਾ ਗੈਲਰੀ ਵਾਲੇ ਸਤਾਰਵਾਂ ਜਲੰਧਰ ਇਹਨਾਂ ਨੇ ਕਰ ਦਿੱਤਾ ਸੀ। ਇਹ ਸਤਾਰਾਂ ਦੇ ਵਿੱਚੋਂ ਤੁਸੀਂ ਇੱਕ ਵੀ ਨਹੀਂ ਬਣਾਇਆ। ਤੁਸੀਂ ਸਾਨੂੰ ਜਿਹੜੇ ਮੁਹੱਲਾ ਕਲੀਨਿਕ ਹੈ ਉਹਦੀ ਲਿਸਟ ਦੇ ਕੇ ਇੱਥੋਂ ਭੱਜਣਾ ਚਾਹੁੰਦੇ ਹੋ। ਪੂਰੇ ਪੰਜਾਬ ਦੀ ਤੁਹਾਡੇ ਤੋਂ ਮੰਗ ਹੈ ਬਈ ਜੇ ਤੁਸੀਂ ਇਸ ਮੁਕੱਦਸ ਥਾਂ ਤੇ ਆਉਂਦੇ ਹੋ, ਕੱਲ ਇੱਕ ਹਜ਼ਾਰ ਬੈੱਡ ਦੇ ਹਸਪੀਟਲ ਦਾ ਐਲਾਨ ਇਸ ਕੈਬਨਿਟ ਦੇ ਵਿੱਚੋਂ, ਇਸ ਸੈਸ਼ਨ ਦੇ ਵਿੱਚੋਂ ਹੋਣਾ ਚਾਹੀਦਾ ਹੈ।
ਹੋਣਾ ਚਾਹੀਦਾ, ਹੋਣਾ ਚਾਹੀਦਾ।
ਦੂਸਰੀ ਵੱਡੀ ਗੱਲ, ਕਿਸੇ ਨੂੰ ਲਾਂਘਾ ਚਾਹੀਦਾ ਹੈ, ਕਿਸੇ ਨੇ ਸਾਡੀ ਛਾਤੀ ਤੋਂ ਲੰਘ ਕੇ ਦੂਜੇ ਪਾਸੇ ਜਾਣਾ ਹੈ। ਸਾਰੀਆਂ ਸਰਕਾਰਾਂ ਨੂੰ ਫਿਕਰ ਹੁੰਦੀ ਹੈ ਵੀ ਦਿੱਲੀ ਵਾਲੇ ਕਸ਼ਮੀਰੋਂ ਜਾ ਕੇ ਤੇ ਸ਼ਾਮ ਨੂੰ ਮੁੜ ਆਉਣ, ਕਿਸੇ ਨੇ ਜਾਮਨਗਰ ਤੋਂ ਅੰਮ੍ਰਿਤਸਰ ਜਾਣਾ ਆ। ਸਰਕਾਰਾਂ ਇੱਕ ਇੱਕ ਲੱਖ ਕਰੋੜ ਰੁਪਈਆ ਜਿਹੜਾ ਆ ਖਰਚ ਦਿੰਦੀਆਂ ਨੇ। ਜਦੋਂ ਸਾਨੂੰ ਲੋੜ ਪੈਂਦੀ ਹੈ ਵੀ ਜੇਜੋਂ ਤੋਂ ਨੰਗਲ ਜੁੜ ਜਵੇ, ਸਾਰਾ ਦੁਆਬਾ ਇਸ ਥਾਂ ਤੇ ਮੱਥਾ ਟੇਕਣ ਆ ਜਾਵੇ, ਉਸ ਪੰਜਾਹ ਕਿਲੋਮੀਟਰ ਦੇ ਲਈ ਅੱਜ ਸੱਤਰ ਸਾਲ ਤੋਂ ਤਰਸਦੇ ਆ। ਸਾਡਾ ਫਿਰੋਜ਼ਪੁਰ ਪੱਟੀ ਜਿਹੜਾ ਪੰਜਾਹ ਕਿਲੋਮੀਟਰ ਹੈ, ਇਹੋ ਜਿਹੇ ਬਹੁਤ ਸਾਰੇ ਕੰਮ ਹੈ। ਕੱਲ ਤੁਸੀਂ ਸੈਸ਼ਨ ਇੱਥੇ ਨਹੀਂ ਆਉਣਾ, ਅਸੀਂ ਇਹਦੀ ਵੀ ਤੁਹਾਡੇ ਤੋਂ ਮੰਗ ਕਰਦੇ ਵੀ ਇਹਦੇ
ਨਹੀਂ ਨਹੀਂ, ਹੁਣੇ ਪਾਸ ਕਰ ਰਹੇ,
ਹੁਣੇ ਕਰੋ ਪਾਸ, ਰੇਲ ਲਾਈਨ ਬਣਾਓ, ਰੇਲ ਲਾਈਨ ਪਾਸ ਕਰੋ, ਰੇਲ ਲਾਈਨ।
ਬਾਰੇ ਗੱਲ ਹੋਵੇ, ਇਹਦੀ ਤੁਸੀਂ ਪਾਸ ਕਰ ਦਿਓ।
ਠੀਕ ਹੈ ਸ਼੍ਰੀਮਾਨ ਜੀ, ਆਪਾਂ ਕੱਲ ਨੂੰ ਚੌਵੀ ਨਵੰਬਰ ਨੂੰ ਜਿਹੜਾ ਸੈਸ਼ਨ ਆ, ਉਹਦੇ ਵਿੱਚ ਤੁਹਾਡੀਆਂ ਸਾਰੀਆਂ ਮੰਗਾਂ ਮੰਨਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੀਐਮ ਸਾਹਿਬ।
ਇਹ ਇਹਨਾਂ ਲੱਖਾਂ ਦੀ ਚੱਲੀ ਜਾਣੀ ਹੈ ਜੀ।
ਸਾਨੂੰ ਖੰਘ ਨਾ ਦੇ ਕੇ ਜਾਇਓ, ਸਾਨੂੰ ਖੰਘ, ਸਾਨੂੰ ਬਿਮਾਰੀ ਨਹੀਂ ਚਾਹੀਦੀ, ਸਾਨੂੰ ਹਸਪਤਾਲ
ਸਾਡੇ
ਖੰਗ ਨਾ ਦੇ ਕੇ ਜਾਇਓ।
ਚਾਹੀਦਾ।
ਸਾਨੂੰ ਸਾਡੇ ਮਤੇ ਪਾਸ ਕਰੋ ਬਸ। ਅਸੀਂ ਪੈਂਤੀ ਮਸੇ ਆ, ਪੈਂਤੀ ਦੇ ਬਲਕਿ ਵੀਹ ਪਚਵੰਜਾ ਨੇ ਆ, ਜਿੰਨੇ ਥੋੜੇ ਜਿਹੇ ਦੱਸੇ ਪੰਜ ਛੇ ਦਾ ਕਰ ਦਿਓ।
ਪੁੱਛੋ ਜੀ, ਪੁੱਛੋ, ਕਰੋ ਮਤੇ ਪਾਸ ਸਾਡੇ।
ਸ਼੍ਰੀਮਾਨ ਜੀ, ਕੱਲ ਨੂੰ ਚੌਵੀ ਤਰੀਕ ਨੂੰ ਤੁਹਾਨੂੰ ਦੱਸਿਆ ਵੀ ਸੈਸ਼ਨ ਬੁਲਾਇਆ ਵਾ ਇਸ ਦਾ
ਤੇ ਅੱਜ ਨਹੀਂ ਕਰਨਾ ਅੱਜ।
ਅੱਜ ਕਰ ਦੋ।
ਕੱਲ ਨੂੰ ਕਰਾਂਗੇ, ਅੱਜ ਦਾ ਸਮਾਂ ਪੂਰਾ ਹੋ ਗਿਆ।
ਧਾਰਮਿਕ ਧਰਤੀ ਤੇ ਝੂਠ ਨਾ ਬੋਲਿਓ, ਧਾਰਮਿਕ ਧਰਤੀ ਤੋਂ ਲਾਰੇ ਨਾ ਲਾਇਓ।
ਜਿਹੜਾ ਅੱਜ ਦਾ ਸਮਾਂ ਹੈ ਉਹ ਪੂਰਾ ਹੋ ਗਿਆ, ਆਪਾਂ ਕੱਲ ਨੂੰ ਕਰਾਂਗੇ ਜੀ ਇਹ। ਸੋ ਧੰਨਵਾਦ। ਆਪਾਂ ਇਹ ਜਿਹੜਾ ਸੈਸ਼ਨ ਆ ਇਹਨੂੰ ਕੱਲ ਤੱਕ ਮੁਲਤਵੀ ਕਰਕੇ ਕੱਲ ਨੂੰ ਜਿਹੜੇ ਮਤੇ ਆ
ਉਧਰ ਪੁੱਛ ਲਓ ਜੀ, ਉਧਰ
ਕੱਲ ਜੋ
ਕੱਲ ਨੂੰ ਕਰੋਗੇ?
ਤੁਹਾਡੇ ਪਾਸ ਕਰਾਂਗੇ।
ਕਰੋ ਜੀ, ਕਰੋਗੇ।
ਹਾਂਜੀ ਹਾਂ, ਕੱਲ ਨੂੰ ਹੋਣਗੇ ਜੀ, ਹੋਣਗੇ ਜੀ, ਹੋਣਗੇ, ਕੱਲ ਨੂੰ ਹੋਣਗੇ।
ਬੋਲੇ ਸੋ।
ਪਵਿੱਤਰ ਨਗਰੀ ਦਾ ਦਰਜਾ ਵੀ ਦੇ ਦਿਓ।
ਪੰਜਾਬ ਜਿੰਦਾਬਾਦ।
ਹਾਂਜੀ ਹਾਂ, ਜ਼ਰੂਰ ਜੀ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।